ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਇੱਧਰ ਹਲੇ ਮੈਂ ਵੀਡੀਓ ਸ਼ੁਰੂ ਹੀ ਕੀਤੀ ਸੀ ਤੇ ਕੜਾਈ ਵਿੱਚ ਐਡ ਕੀਤਾ ਸੀ ਤੇਲ ਤੇ ਬੱਚਿਆਂ ਨੇ ਬਾਹਰੋਂ ਲਗਾਉਣੀਆਂ ਸ਼ੁਰੂ ਕਰ ਦਿੱਤੀਆਂ ਆਵਾਜ਼ਾਂ, "ਮੰਮਾ, ਛੇਤੀ ਆਓ, ਬਾਹਰ ਦੇਖੋ, ਨਾਲੇ ਥੋੜ੍ਹੀ ਧੁੱਪ ਚੜ੍ਹੀ ਹੋਈ ਆ, ਨਾਲੇ rainbow ਆਈ ਹੋਈ ਆ, ਛੇਤੀ ਆਓ ਬਾਹਰ, ਦੇਖੋ ਕਿੰਨੀ ਸੋਹਣੀ ਲੱਗ ਰਹੀ ਆ।" ਆਪਾਂ ਵੀ ਫਿਰ ਦੇਰ ਨਾ ਕਰਦੇ ਹੋਏ ਫੋਨ ਚੱਕਿਆ, ਭੱਜ ਕੇ ਬਾਹਰ rainbow ਦੇਖਣ ਵਾਸਤੇ। ਤੇ ਨਾਲੇ ਮੈਂ ਕਿਹਾ ਚਲੋ ਆਪਾਂ ਇਹ ਸ਼ੂਟ ਕਰਦੇ ਹਾਂ ਵਿੱਚ। ਤੇ rainbow ਵੀ ਇੰਨੀ ਸੋਹਣੀ ਲੱਗ ਰਹੀ ਸੀ, ਇੰਨੇ ਪਿਆਰੇ ਕਲਰ ਇਹਦੇ, ਬਹੁਤ ਸੋਹਣੇ ਲੱਗ ਰਹੇ ਸੀ। ਤੇ ਦੇਖੋ ਧੁੱਪ ਵੀ ਆ, ਬਾਰਿਸ਼ ਵੀ ਆ ਤੇ rainbow ਵੀ ਆ, ਕਿੰਨਾ ਵਧੀਆ ਮਾਹੌਲ ਲੱਗ ਰਿਹਾ ਆ ਇਸ ਟਾਈਮ। ਤੇ ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ ਸੀ, ਇਹਦੇ ਵਿੱਚ ਵੀ ਫਿਰ ਆਪਾਂ ਆਏ, ਆ ਕੇ ਜੀਰਾ ਐਡ ਕੀਤਾ, ਜਵਾਇਨ ਪਾਈ ਤੇ ਨਾਲ ਪਾ ਦਿੱਤਾ ਸੀ ਤੇਜ ਪੱਤਾ। ਤੇ ਜਿਹੜਾ ਮਸਾਲਾ ਅੱਜ ਮੈਂ ਸਾਰਾ ਇਕੱਠਾ ਮਿਕਸ ਜਿਹੜਾ ਬਣਾ ਲਿੱਤਾ ਸੀਗਾ, ਜਿਵੇਂ ਅਦਰਕ, ਲਸਣ ਤੇ ਪਿਆਜ਼, ਹਰੀ ਮਿਰਚ, ਟਮਾਟਰ। ਅੱਜ ਪਤਾ ਨਹੀਂ ਕਿਉਂ ਅਲੱਗ-ਅਲੱਗ ਨਾ ਮਸਾਲਾ ਬਣਾਉਣ ਨੂੰ ਮਨ ਨਹੀਂ ਕੀਤਾ। ਮੈਂ ਕਿਹਾ ਚਲੋ ਅੱਜ ਆਪਾਂ ਦੇਸੀ ਜਿਹੇ ਹਿਸਾਬ ਨਾਲ ਤੜਕਾ ਲਗਾ ਲੈਂਦੇ ਹਾਂ ਨਾ, ਪੇਂਡੂ ਜਿਹੇ ਹਿਸਾਬ ਨਾਲ। ਤੇ ਫਟਾਫਟ ਜਿਹੜਾ ਇੱਧਰ ਤੜਕਾ ਲਗਾਉਣਾ ਸ਼ੁਰੂ ਕਰ ਦਿੱਤਾ ਸੀ। ਤੇ ਇੱਧਰ ਦੇਖੋ ਆਪਣਾ ਮਸਾਲਾ ਵੀ ਜਿਹੜਾ ਬਰਾਊਨ ਹੋ ਗਿਆ ਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਨਮਕ ਤੇ ਹਲਦੀ, ਗਰਮ ਮਸਾਲਾ, ਕਸਤੂਰੀ ਮੇਥੀ ਤੇ ਇਹ ਐਡ ਕਰਕੇ ਤੇ ਅੱਛੀ ਤਰ੍ਹਾਂ ਨਾਲ ਇਹਨੂੰ ਭੁੰਨਾਂਗੇ। ਤੇ ਇਹਦੇ ਵਿੱਚ ਪਾ ਦੂੰਗੀ ਫਿਰ ਨਾਲ ਹੀ ਮੈਂ 2 ਚਮਚੇ ਜਿਹੜੇ ਆ ਮਲਾਈ ਦੇ। ਮਤਲਬ ਕਿ ਗਰੇਵੀ ਵਾਲੀ ਸਬਜ਼ੀ ਹੋਵੇ ਨਾ, ਉਹਦੇ ਵਿੱਚ ਮਲਾਈ ਦਾ ਟੇਸਟ ਬਹੁਤ ਵਧੀਆ ਲੱਗਦਾ, ਜੇ ਆਪਾਂ ਮਲਾਈ ਪਾ ਦਈਏ ਤੇ ਉਹਦੇ ਨਾਲ ਗਰੇਵੀ ਜਿਹੜੀ ਆ ਬਹੁਤ ਜ਼ਿਆਦਾ ਵਧੀਆ ਬਣਦੀ ਆ। ਤੇ ਦੇਖੋ ਇੱਧਰ 2 ਚਮਚੇ ਐਡ ਕਰ ਦਿੱਤੇ ਔਰ ਸੱਚੀ ਸਬਜ਼ੀ ਬਣੀ ਵੀ ਬਹੁਤ ਸਵਾਦ। ਤੇ ਹੁਣ ਆਪਾਂ ਇਹਨੂੰ ਅੱਛੀ ਤਰ੍ਹਾਂ ਨਾਲ ਭੁੰਨਾਂਗੇ, ਥੋੜ੍ਹਾ ਜਿਹਾ ਐਡ ਕਰਾਂਗੇ ਇਹਦੇ ਵਿੱਚ ਆਪਾਂ ਪਾਣੀ। 2 ਚਮਚੇ ਜਿਹੜੇ ਆਪਾਂ ਪਾਣੀ ਦੇ ਵੀ ਐਡ ਕਰਾਂਗੇ, ਜਿਹੜਾ ਆਪਣਾ ਮਸਾਲਾ ਅੱਛੀ ਤਰ੍ਹਾਂ ਨਾਲ ਭੁੰਨ ਜਾਵੇ। ਤੇ ਫਿਰ ਇਹਦੇ ਵਿੱਚ ਐਡ ਕਰ ਦਾਂਗੇ ਜੀ ਆਪਾਂ ਮਟਰ। ਮਟਰ ਹੈਗੇ ਆਪਣੇ ਫਰੋਜ਼ਨ ਤੇ ਉਹ ਮੈਂ ਪਾਣੀ ਵਿੱਚ ਕੱਢ ਕੇ ਪਹਿਲਾਂ ਰੱਖ ਦਿੱਤੇ ਸੀਗੇ ਤੇ ਹੁਣ ਆਪਾਂ ਜਿਹੜੇ ਆ ਉਹ ਵੀ ਐਡ ਕਰ ਦਿੱਤੇ ਆ ਮਸਾਲੇ ਦੇ ਵਿੱਚ ਡਾਇਰੈਕਟ। ਹੁਣ ਆਪਾਂ ਇਹਨੂੰ ਅੱਛੀ ਤਰ੍ਹਾਂ ਨਾਲ ਜਿਹੜਾ ਫਰਾਈ ਕਰਾਂਗੇ ਮਟਰਾਂ ਨੂੰ। ਤੇ ਨਾਲ ਹੀ ਆਪਾਂ ਹੁਣ ਐਡ ਕਰ ਲਾਂਗੇ ਇਹਦੇ ਵਿੱਚ ਮਸ਼ਰੂਮ, ਜਿਹੜੀਆਂ ਮੈਂ ਧੋ ਸਵਾਰ ਕੇ ਚੰਗੀ ਤਰ੍ਹਾਂ ਰੱਖੀਆਂ ਹੋਈਆਂ ਆ। ਤੇ ਦੇਖੋ ਕਿੱਦਾਂ ਚਮਕੀਆਂ ਪਈਆਂ ਮਸ਼ਰੂਮ। ਮੈਂ ਬਹੁਤ ਅੱਛੀ ਤਰ੍ਹਾਂ ਨਾਲ ਜਿਹੜੀ ਆ ਵਾਸ਼ ਕੀਤੀ, ਕਿਉਂਕਿ ਇਹਨਾਂ ਨੂੰ ਮਿੱਟੀ ਤੇ ਉਹ ਗੋਬਰ ਜਿਹਾ ਲੱਗਿਆ ਹੁੰਦਾ ਨਾ, ਉਹ ਬਹੁਤ ਗੰਦਾ ਜਿਹਾ ਲੱਗਦਾ ਆ। ਤੇ ਹੁਣ ਆਪਾਂ ਇਹਨਾਂ ਨੂੰ ਨਾ ਅੱਛੀ ਤਰ੍ਹਾਂ ਨਾਲ ਫਰਾਈ ਕਰਾਂਗੇ ਤੇ ਉਸ ਤੋਂ ਬਾਅਦ ਐਡ ਕਰਾਂਗੇ ਇਹਦੇ ਵਿੱਚ ਪਾਣੀ। ਪਾਣੀ ਆਪਾਂ ਇਹਦੇ ਵਿੱਚ ਜਿਹੜਾ ਹੈ ਨਾ ਮਟਰ ਮਸ਼ਰੂਮ ਵਿੱਚ ਘੱਟ ਹੀ ਐਡ ਕਰਨਾ ਚਾਹੀਦਾ, ਕਿਉਂਕਿ ਮਸ਼ਰੂਮ ਜਿਹੜੀ ਉਹ ਸੁੱਕਦੀ ਆ, ਫੁੱਲਦੀ ਨਹੀਂ ਹੈਗੀ ਪਾਣੀ ਪਾਉਣ ਨਾਲ, ਹੈ ਨਾ। ਤੇ ਇੱਧਰ ਆਪਾਂ ਕੌਲੀ ਦੇ ਮਤਲਬ ਇੱਕ ਕਟੋਰੀ ਪਾਣੀ ਦੀ ਪਾ ਦਿੱਤੀ ਸੀ, ਜਿਵੇਂ ਵੱਡੀ ਕਟੋਰੀ ਹੁੰਦੀ ਹੈ ਨਾ, ਉਹ ਇੱਕ ਪਾਣੀ ਦੀ ਪਾ ਕੇ। ਚਲੋ ਜੀ, ਹੁਣ ਆਪਾਂ ਇਹਨੂੰ ਗਰੇਵੀ ਨੂੰ ਰੱਖ ਦਾਂਗੇ ਢੱਕ ਕੇ ਤੇ 5-10 ਮਿੰਟ ਆਪਾਂ ਇਹਨੂੰ ਰਝਾਵਾਂਗੇ, ਫਿਰ ਦਿਖਾਉਂਦੇ ਹਾਂ ਤੁਹਾਨੂੰ ਫਾਈਨਲ ਲੁੱਕ ਸਬਜ਼ੀ ਦੀ। ਲੋ ਜੀ, ਤੁਹਾਡੇ ਨਾਲ ਗੱਲਾਂ ਕਰਦੇ ਕਰਦੇ ਆਪਣੀ ਸਬਜ਼ੀ ਜਿਹੜੀ ਆ ਰੈਡੀ ਹੋ ਗਈ ਆ ਤੇ ਦੇਖ ਸਕਦੇ ਹੋ ਤੁਸੀਂ। ਤੇ ਹੁਣ ਇਹਦੇ ਉੱਤੇ ਆਪਾਂ ਐਡ ਕਰ ਦਿੱਤਾ ਹੈ ਹਰਾ ਧਨੀਆ ਤੇ ਇਹ ਕਹਿੰਦੇ ਹੁੰਦੇ ਹਰਾ ਧਨੀਆ ਨਾਲ ਹੋਰ ਵੀ ਲੁੱਕ ਵਧੀਆ ਬਣ ਜਾਂਦੀ ਹੈ। ਜਦ ਕਿ ਦੇਖੋ ਤੁਸੀਂ, ਮੈਂ ਸਬਜ਼ੀ ਦੇ ਵਿੱਚ ਬਿਲਕੁਲ ਵੀ ਰੈੱਡ ਮਿਰਚ ਯੂਜ਼ ਨਹੀਂ ਕਰਦੀ ਹੈਗੀ। ਅਗਰ ਆਪਾਂ ਮਸਾਲਾ ਅੱਛੀ ਤਰ੍ਹਾਂ ਨਾਲ ਭੁੰਨਿਆ ਹੋਵੇ, ਕਲਰ ਬਹੁਤ ਅੱਛਾ ਸਬਜ਼ੀ ਦਾ ਆਉਂਦਾ ਆ। ਜੇ ਆਪਾਂ ਕੱਚਾ ਪੱਕਾ ਜਿਹੜਾ ਮਸਾਲਾ ਫਰਾਈ ਕਰਦੇ ਹਾਂ, ਭੁੰਨਦੇ ਹਾਂ, ਉਹਦੇ ਨਾਲ ਸਬਜ਼ੀ ਵਾਈਟ ਵਾਈਟ ਬਣਦੀ ਹੈ ਨਾ, ਮਤਲਬ ਕਿ ਰੈੱਡ ਮਿਰਚ ਤੋਂ ਬਿਨਾਂ। ਤੇ ਲੋ ਜੀ, ਸਬਜ਼ੀ ਬਣਾਉਣ ਤੋਂ ਬਾਅਦ ਹੁਣ ਫਟਾਫਟ ਗੁੰਨ ਲੈਂਦੇ ਹਾਂ ਆਪਾਂ ਆਟਾ, ਕਿਉਂਕਿ ਬਾਹਰ ਮੌਸਮ ਹੈਗਾ ਹਾਲੇ ਵੀ ਖਰਾਬ, ਬਾਰਿਸ਼ ਹੋ ਰਹੀ ਆ ਤੇ ਹਨੇਰਾ ਵੀ ਇੱਕਦਮ ਹੋ ਗਿਆ। rainbow ਤੋਂ ਬਾਅਦ ਨਾ ਜਦੋਂ ਮੈਂ ਸਬਜ਼ੀ ਨੂੰ ਤੜਕਾ ਲਗਾ ਕੇ ਬਾਹਰ ਗਈ ਤਾਂ ਇੱਕਦਮ ਦੇਖਿਆ ਇੰਨਾ ਹਨੇਰਾ ਹਨੇਰਾ ਜਿਹਾ ਬਾਹਰ ਮਹਿਸੂਸ ਹੋਣ ਲੱਗ ਗਿਆ। ਤੇ ਬਾਹਰ ਚੱਲ ਰਹੀ ਸੀ ਬਾਬਾ ਜੀ ਦੀ ਬਾਣੀ ਵੀ, ਫਿਰ ਆਪਾਂ ਥੋੜ੍ਹੀ ਦੇਰ ਬਾਣੀ ਸੁਣੀ ਤੇ ਫਿਰ ਹੁਣ ਆ ਕੇ ਲੱਗ ਗਈ ਸੀ ਮੈਂ ਆਟਾ ਗੁੰਨਣ ਵਾਸਤੇ, ਕਿਉਂਕਿ ਅੱਜ ਟਾਈਮ ਇੰਨਾ ਕੁਛ ਖਾਸ ਨਹੀਂ ਸੀ ਹੋਇਆ। 8 ਵਜੇ ਨੂੰ ਤਾਂ ਮੇਰਾ ਸਾਰਾ ਕੰਮ ਅੱਜ ਜਿਹੜਾ ਘਰ ਦਾ ਨਿਬੜ ਗਿਆ ਸੀਗਾ। ਤੇ ਇੱਧਰ ਫਟਾਫਟ ਹੁਣ ਜਿਹੜਾ ਮੈਂ ਆਟਾ ਗੁੰਨ ਕੇ ਤੇ ਫਿਰ ਜਿਹੜੀ ਆ ਰੋਟੀ ਵੀ ਬਣਾ ਕੇ ਰੱਖ ਦੂੰਗੀ, ਨਾਲ ਦੀ ਨਾਲ ਕਰ ਲਾਂਗੇ ਆਪਾਂ ਕਿਚਨ ਵੀ ਕਲੀਨ, ਕਿਉਂਕਿ ਇਹ ਹੁੰਦਾ ਵੀ ਨਾਲ ਦੀ ਨਾਲ ਜਿੰਨੇ ਕੰਮ ਆਪਣੇ ਨਿਬੜਦੇ ਨਾ, ਆਪਾਂ ਕਿਚਨ 'ਚ ਖੜ੍ਹੇ ਹੋਈਏ, ਉਹਦੇ ਵਰਗੀ ਰੀਸ ਨਹੀਂ ਹੈਗੀ। ਬਾਅਦ 'ਚੋਂ ਆ ਕੇ ਕਰਨੇ ਫਿਰ ਮੈਨੂੰ ਬਹੁਤ ਔਖੇ ਲੱਗਦੇ ਆ, ਪਰ ਕਰ ਤਾਂ ਬੱਚੇ ਵੀ ਦਿੰਦੇ ਆ ਮੇਰੇ ਨਾਲ ਇਹ ਸਾਰੀ ਹੈਲਪ ਜਿਵੇਂ ਕਿਚਨ ਕਲੀਨ ਕਰਨ ਦੀ। ਫਿਰ ਮੈਨੂੰ ਇਹ ਹੁੰਦਾ ਵੀ ਚਲੋ ਹੁਣ ਬੱਚੇ ਪੜ੍ਹ ਰਹੇ, ਆਪਾਂ ਉਹਨਾਂ ਨੂੰ ਕੀ ਬਾਰ-ਬਾਰ ਉਠਾਉਣਾ। ਇੱਕ ਤਾਂ ਵੈਸੇ ਹੀ ਬੱਚੇ ਦੀ ਪੜ੍ਹਾਈ ਬਹੁਤ ਇਫੈਕਟ ਹੋ ਰਹੀ ਆ ਛੁੱਟੀਆਂ ਕਰਕੇ, ਜਿਹੜੀਆਂ ਹੜ੍ਹ ਦੇ ਕਾਰਨ ਛੁੱਟੀਆਂ ਹੋਈਆਂ ਹੋਈਆਂ ਆ। ਵੈਸੇ ਸਾਡੇ ਇਲਾਕਾ ਸੇਫ ਆ, ਸਾਡੇ ਇਲਾਕੇ ਵੱਲ ਕੋਈ ਹੜ੍ਹ ਦਾ ਕੋਈ ਉਹ ਨਹੀਂ ਹੈਗਾ, ਮਾਹੌਲ ਤਾਂ ਬਹੁਤ ਬਣਿਆ ਹੋਇਆ ਆ, ਪਰ ਜਿਹੜਾ ਨੱਕਾ ਵਗੈਰਾ ਜਿੱਦਾਂ ਕਹਿੰਦੇ ਸੀ ਨਾ, ਬੰਨ੍ਹ ਵਗੈਰਾ ਟੁੱਟਣ ਵਾਲਾ ਸੀ, ਉਹਦੇ ਉੱਤੇ ਜਿਹੜਾ ਕੰਟਰੋਲ ਕਰ ਲਿੱਤਾ ਆ ਸਾਰੇ ਪਿੰਡ ਵਾਲਿਆਂ ਨੇ ਰਲ ਕੇ ਜਾਂ ਆਲੇ ਦੁਆਲੇ ਦੇ ਇਲਾਕੇ ਵਾਲਿਆਂ ਨੇ ਰਲ ਕੇ। ਤੇ ਹੁਣ ਸਾਡੇ ਵੱਲ ਥੋੜ੍ਹਾ ਸੇਫ ਹੀ ਹੈ, ਇੰਨਾ ਮਤਲਬ ਕਿ ਉਹ ਨਹੀਂ ਹੈਗਾ। ਤੇ ਜਿੱਥੇ ਤੱਕ ਲੱਗਦਾ ਉਦੋਂ ਬਾਰਿਸ਼ਾਂ ਦਾ ਵੀ ਥੋੜ੍ਹਾ ਜਿਹਾ ਹੁਣ ਘੱਟ ਗਿਆ, ਆਪਣੇ ਵੱਲ ਬਾਰਿਸ਼ਾਂ ਵੀ ਬਹੁਤ ਘੱਟ ਹੋ ਰਹੀਆਂ ਆ, ਹੋ ਰਹੀਆਂ ਮਤਲਬ ਹਲਕਾ ਫੁਲਕਾ ਬਾਰਿਸ਼ ਹੋ ਰਹੀ ਆ। ਤੇ ਲੋ ਜੀ, ਕਿਚਨ ਵੀ ਆਪਾਂ ਕਰ ਦਿੱਤੀ ਆ ਕਲੀਨ, ਨਾਲ ਹੀ ਧਰ ਲੈਣਾ ਹੁਣ ਦੇਖਿਓ ਤੁਸੀਂ ਮੈਂ ਤਵਾ, ਤੇ ਫਟਾਫਟ ਫੁੱਲ ਫਲਾ ਫਲਾ ਕੇ ਆਪਾਂ ਬਣਾ ਲਾਂਗੇ ਫੁੱਲੇ ਫੁੱਲੇ ਫੁਲਕੇ ਬੱਚਿਆਂ ਵਾਸਤੇ ਬਣਾ ਕੇ ਡੱਬੇ 'ਚ ਬੰਦ ਕਰਕੇ ਰੱਖ ਦੇਣੇ, ਕਿਉਂਕਿ ਹਲੇ ਕੋਈ ਨਹੀਂ ਮੰਨ ਰਿਹਾ ਖਾਣਾ ਖਾਣ ਨੂੰ, ਕਿਉਂਕਿ ਟਾਈਮ ਕੁਛ ਖਾਸ ਵੀ ਨਹੀਂ ਹੋਇਆ ਹੈਗਾ। ਮੈਨੂੰ ਕਾਹਲੀ ਆ ਵੀ ਚਲੋ ਕੰਮ ਨਿਬੇੜ ਦਈਏ ਨਾ, ਹੁਣ ਲੱਗੇ ਹੋਏ ਆ ਤੇ ਕੰਮ ਜਿਹੜਾ ਆ ਖਤਮ ਕਰਕੇ ਵਿਹਲੇ ਹੋ ਕੇ ਬੈਠੀਏ। ਤੇ ਤੁਸੀਂ ਵੀ ਦੱਸਣਾ ਤੁਹਾਡੇ ਵੱਲ ਦਾ ਮਾਹੌਲ ਕਿੱਦਾਂ ਆ ਬਾਰਿਸ਼ ਦਾ। ਸਾਡੇ ਵੱਲ ਬਾਰਿਸ਼ਾਂ ਵੈਸੇ ਘੱਟ ਆ, 2 ਦਿਨ ਨਹੀਂ ਆਈ ਤੇ ਅੱਜ ਆ ਰਹੀ ਆ। ਅੱਜ ਜਿਹੜੀ ਆ ਬਾਰਿਸ਼ ਸਵੇਰ ਤੋਂ ਹੋ ਰਹੀ ਆ, ਮਤਲਬ ਇੰਨੀ ਜ਼ਿਆਦਾ ਵੀ ਨਹੀਂ ਹੈਗੀ, ਹਲਕੀ ਫੁਲਕੀ ਕਦੇ ਹਟ ਜਾਂਦੀ ਆ, ਕਦੇ ਹੋ ਜਾਂਦੀ ਆ, ਕਿਣਮਣ ਕਿਣਮਣ ਹੈ ਨਾ। ਇਹ ਨਹੀਂ ਹੈਗਾ ਵੀ ਭਾਰੀ ਬਰਸਾਤ ਹੋ ਰਹੀ ਆ, ਉਹ ਨਹੀਂ ਹੈਗੀ। ਤੇ ਬਾਕੀ ਦੇਖਦੇ ਆ ਹੁਣ ਕੱਲ੍ਹ ਨੂੰ ਬਾਰਿਸ਼ ਆਉਂਦੀ ਹੈ ਕਿ ਨਹੀਂ ਆਉਂਦੀ। ਤੇ ਤੁਸੀਂ ਵੀ ਦੱਸਣਾ ਤੁਹਾਡੇ ਵੱਲ ਦਾ ਮਾਹੌਲ ਕਿੱਦਾਂ ਦਾ ਆ ਬਾਰਿਸ਼ਾਂ ਦਾ। ਤੇ ਇੱਧਰ ਧਰ ਦਿੱਤਾ ਜੀ ਆਪਾਂ ਤਵਾ, ਹੁਣ ਬਣਾਉਂਦੇ ਹਾਂ ਆਪਾਂ ਰੋਟੀ। ਰੋਟੀ ਖਿਲਾਉਂਦੇ ਹਾਂ ਬੱਚਿਆਂ ਨੂੰ ਨਾਲ ਦੀ ਨਾਲ, ਤਾਂ ਨਹੀਂ ਮੰਨ ਰਹੇ ਉਹ ਖਾਣ ਨੂੰ, ਪਕਾ ਕੇ ਰੱਖਣੀ ਪੈਣੀ ਆ ਡੱਬੇ ਦੇ ਵਿੱਚ। ਤੇ ਚਲੋ ਜੀ, ਉਮੀਦ ਕਰਦੀ ਹਾਂ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ। ਵਧੀਆ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ, ਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ।
ਤੇ ਫੁਲਕੇ ਵੀ ਆਪਣੇ ਹੁਣ ਜੀ ਬਣ ਚੱਲੇ, ਬਸ ਦੋ ਚਾਰ ਫੁਲਕੇ ਜਿਹੜੇ ਮੇਰੇ ਹੋਰ ਲੱਥਣੇ ਆ ਤੇ ਉਹ ਬਣਾ ਕੇ ਦੇਖੋ ਤੁਸੀਂ, ਰੋਟੀਆਂ ਆਪਣੀਆਂ ਐਨ ਫੁੱਲ ਫੁੱਲ ਕੇ ਬਣ ਰਹੀਆਂ ਆ। ਤੇ ਫਿਰ ਕਰਦੇ ਆ ਵੀਡੀਓ the and.
ਰੋਟੀ ਆਪਾਂ ਬਣਾ ਲਈ, ਕਿਚਨ ਆਪਾਂ ਕਰਤੀ ਜੀ ਪੂਰੀ ਕਲੀਨ, ਬਰਤਨ ਵਗੈਰਾ ਕਲੀਨ ਆ। ਤੇ ਸਬਜ਼ੀ ਬਣਾਈ ਹੈ ਜੀ ਆਪਾਂ ਮਟਰ ਮਸ਼ਰੂਮ, ਤੇ ਇਹ ਰੈਡੀ ਆ। ਰੋਟੀ ਵੀ ਪਕਾ ਕੇ ਰੱਖ ਲਈ, ਰੋਟੀ ਵੀ ਪਕਾ ਕੇ ਰੱਖ ਲਈ। ਟਾਈਮ ਵੱਜਿਆ ਹਲੇ 8 ਦਾ ਤੇ ਬਾਹਰ ਇੰਨਾ ਜ਼ਿਆਦਾ ਹਨੇਰਾ ਹੋ ਚੁੱਕਾ ਹੈ, ਜਿਵੇਂ 10 ਵੱਜ ਗਏ ਹੁੰਦੇ ਆ। ਤੇ ਰੋਟੀ ਖਾਣ ਨੂੰ ਹਲੇ ਕੋਈ ਮਨ ਨਹੀਂ ਰਿਹਾ, ਕਹਿੰਦੇ ਠਹਿਰ ਕੇ ਖਾਵਾਂਗੇ, ਹਲੇ ਭੁੱਖ ਨਹੀਂ ਹੈਗੀ। ਤੇ ਕੁਛ ਦਿਨਾਂ ਨੂੰ ਵੀ ਜਿਵੇਂ ਫਰਕ ਪੈ ਗਿਆ ਹੁੰਦਾ ਨਾ, ਜਿਵੇਂ ਦਿਨ ਛੋਟੇ ਹੋ ਗਏ ਆ। ਤੇ ਕੰਮ ਕੁਮ ਨਿਬੇੜ ਕੇ ਹੁਣ ਜਾ ਕੇ ਬੈਠਾਂਗੇ ਆਪਾਂ। ਮੌਸਮ ਠੀਕ ਆ, ਬਾਰਿਸ਼ ਹੋ ਰਹੀ ਆ ਬਾਹਰ, ਹਲੇ ਵੀ ਸਵੇਰ ਦੀ ਬਾਰਿਸ਼ ਹੋ ਰਹੀ ਆ, ਮਤਲਬ ਤੇਜ਼ ਨਹੀਂ ਹੈਗੀ, ਥੋੜ੍ਹੀ ਆ, ਕਿਣਮਣ ਕਿਣਮਣ ਜਿਵੇਂ ਝੜੀ ਜਿਹੀ ਲੱਗੀ ਹੋਈ ਆ। ਤੇ ਬਾਰਿਸ਼ ਜਿਹੜੀ ਆ ਸਵੇਰ ਦੀ ਹੋ ਰਹੀ ਆ। ਤੇ ਹੁਣੇ ਹੁਣੇ rainbow ਵੀ ਆਈ ਸੀਗੀ, ਉਹ ਮੈਂ ਪਿੱਛੇ ਵੀਡੀਓ ਵਿੱਚ ਤੁਹਾਨੂੰ ਦਿਖਾਈ ਆ, ਉਹ ਮੈਂ ਐਡ ਕਰੂੰਗੀ। ਤੇ ਬਹੁਤ ਸੋਹਣੀ ਲੱਗ ਰਹੀ ਸੀ। ਕਹਿੰਦੇ ਹੁੰਦੇ ਆ rainbow ਤੋਂ ਬਾਅਦ ਬਾਰਿਸ਼ ਨਹੀਂ ਪੈਂਦੀ, ਹੁਣ ਦੇਖਦੇ ਆ, ਪਰ ਬਾਰਿਸ਼ ਹੋ ਰਹੀ ਆ ਹੁਣ ਬਾਹਰ ਹਲੇ, ਤੇ ਘੱਟ ਹੋ ਰਹੀ ਆ, ਹੋ ਰਹੀ ਆ ਬਾਰਿਸ਼। ਤੇ ਚਲੋ ਜੀ, ਫਿਰ ਇੱਥੇ ਕਰਦੇ ਹਾਂ ਆਪਾਂ ਵੀਡੀਓ the and, ਕਿਉਂਕਿ ਵੀਡੀਓ ਹੋ ਚੁੱਕੀ ਆ ਆਪਣੀ ਲੰਮੀ। ਤੇ ਮਿਲਾਂਗੇ ਤੁਹਾਨੂੰ ਫਿਰ ਕਿਸੇ ਹੋਰ ਵਲੌਗ ਦੇ ਵਿੱਚ, ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ, ਬਾਏ ਬਾਏ। ਜੇ ਚੈਨਲ ਤੇ ਨਵੇਂ ਆ ਜੀ, ਚੈਨਲ ਕਰ ਲੈਣਾ ਸਬਸਕ੍ਰਾਈਬ ਤੇ ਸ਼ੇਅਰ ਵੀ ਕਰ ਦੇਣਾ, ਲਾਈਕ ਵੀ, ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ। ਚਲੋ ਜੀ, ਮਿਲਦੇ ਆ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।